ਸੰਤ ਦਾ ਕੋਈ ਇੱਕ ਮਤ ਨਹੀਂ ਵੀ ਉਹਨੇ ਇਦਾਂ ਦੇ ਕੱਪੜੇ ਪਾਏ ਉਹ ਸੰਤ ਹੈ। ਹੋ ਸਕਦਾ ਸਧਾਰਨ ਕੱਪੜਿਆਂ 'ਚ ਵੀ ਕੋਈ ਸੰਤ ਹੋਵੇ, ਹੋ ਸਕਦਾ ਕੋਈ ਗ੍ਰਸਤੀ ਬੰਦਾ ਪੈਂਟ ਕਮੀਜ਼ ਕੁੜਤਾ ਪਜਾਮਾ ਪਾਉਣ ਵਾਲਾ ਵੀ ਸੰਤ ਹੋਵੇ, ਇਹ ਹੋ ਸਕਦਾ। ਇਹ ਜ਼ਰੂਰੀ ਨਹੀਂ ਕਿਸੇ ਪੁਸ਼ਾਕ ਦਾ ਨਾਮ ਸੰਤ ਹੈ, ਤੇ ਹੋ ਸਕਦਾ ਬਿਨਾਂ ਕੱਪੜਿਆਂ ਤੋਂ ਕੋਈ ਰੱਬ ਨਾਲ ਮਿਲਿਆ ਹੋਇਆ ਉਹ ਵੀ ਸੰਤ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਬਚਨ ਹੈ, ਕਹਿੰਦੇ ਸੰਤ ਕੋਈ ਇੱਕ ਪ੍ਰਥਾ ਦਾ ਨਾਂ ਨਹੀਂ ਹੈ। ਸ਼ਰਾਵਕ ਸੁਧ ਸਮੂਹ ਸਿਧਾਨ ਕੇ, ਜਦੋਂ ਤੁਸੀਂ ਸਵਈਏ ਪੜੋਗੇ, ਪਹਿਲਾ ਸਵਈਆ, ਸ਼ਰਾਵਕ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ, ਸੂਰ ਸੁਰਾਰਤਨ ਸੁਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ। ਕਹਿੰਦੇ ਭਾਈ ਸੰਤਾਂ ਦਾ ਅਨੇਕ ਮਤ ਹੈ, ਕੋਈ ਪਤਾ ਨਹੀਂ ਸੰਤ ਕਿਹੜੇ ਮਤ 'ਚ ਹੋਵੇ। ਹਾਂ, ਉਹ ਵੱਖਰੀ ਗੱਲ ਹੈ, ਉਹਨਾਂ ਦੇ ਨਾਮ ਉੱਤੇ ਬਾਅਦ ਚ ਦੰਭ ਪਖੰਡ ਚੱਲ ਪੈਂਦਾ। ਆ ਤੁਸੀਂ ਟੈਲੀਵਿਜ਼ਨ 'ਚ ਵੇਖਿਆ ਲੱਖਾਂ ਹੀ ਉੱਤੇ ਤੁਰੇ ਫਿਰਦੇ ਨੇ ਨਾਂਗੇ ਸਾਧੂ, ਸਾਰਿਆਂ ਨੂੰ ਥੋੜੀ ਰੱਬ ਮਿਲ ਗਿਆ। ਲੱਖਾਂ ਹੀ ਜਟਾਧਾਰੀ ਤੁਰੇ ਫਿਰਦੇ ਨੇ, ਸਾਰਿਆਂ ਨੂੰ ਥੋੜੀ ਰੱਬ ਮਿਲ ਗਿਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੂਜੇ ਪੱਖ ਤੋਂ ਵੀ ਗੱਲ ਕਹੀ, ਕਹਿੰਦੇ ਕੋਈ ਇਸ ਭੁਲੇਖੇ 'ਚ ਨਾ ਰਵੇ ਵੀ ਉਹਦੇ ਮਗਰ ਲੱਗ ਕੇ ਮੈਂ ਵੀ ਨਗਨ ਰਹਿਣਾ, ਉਹਦੇ ਮਗਰ ਲੱਗ ਕੇ ਮੈਂ ਵੀ ਜਟਾਧਾਰੀ ਹੋਣਾ, ਉਹਦੇ ਮਗਰ ਲੱਗ ਕੇ ਮੈਂ ਵੀ ਮੌਨ ਧਾਰਨ ਕਰਨਾ। ਕਹਿੰਦੇ ਏਦਾਂ ਨਹੀਂ ਰੱਬ ਮਿਲਦਾ। ਮਹਾਰਾਜ ਕਿਉਂ? ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੇ ਸਖਤ ਵਚਨ ਕਹਿੰਦੇ, ਘੁੱਗੂ ਮਟ ਵਾਸੀ ਲਗਨ ਡੋਲਤ ਉਦਾਸੀ ਮ੍ਰਿਗ ਤਰਵਰ ਸਦੀਨ ਸਦਾ ਮੋਦ ਮੌਨ ਹੀ ਫਿਰਤ। ਕਹਿੰਦੇ ਉਹ ਭਾਈ ਮਸਾਣਾ ਵਿੱਚ ਰਹਿਣ ਨਾਲ ਰੱਬ ਥੋੜੀ ਮਿਲਦਾ। ਏਦਾਂ ਤਾਂ ਕਬਰਾਂ ਵਿੱਚ ਮਸਾਣਾ 'ਚ ਫਿਰ ਗਿੱਦੜ ਵੀ ਰਹਿੰਦੇ ਰਾਤ ਨੂੰ, ਘੁੱਗੂ ਰਹਿੰਦੇ ਨੇ। ਫਿਰ ਘੁੱਗੂ ਮੱਟ ਵਾਸੀ ਮਸਾਣਾ 'ਚ ਰਹਿੰਦੇ ਹੋ, ਉਹਨਾਂ ਨੂੰ ਮਿਲ ਕੇ ਰੱਬ। ਲੱਗੇ ਡੋਲਤ ਉਦਾਸੀ ਮ੍ਰਿਗ ਤਰਵਰ ਸਦੀਨ ਸਦਾ ਮੌਨ ਹੀ ਦਰਦ। ਕਹਿੰਦੇ ਦਰਖਤ ਮੋਨੇ ਭਾ ਮੌਨ ਧਾਰਿਆ ਦਰਖਤਾਂ ਨੇ, ਬੋਲਦੇ ਥੋੜੀ ਨੇ। ਮੌਨ ਧਾਰਨ ਨਾਲ ਰੱਬ ਮਿਲਦਾ, ਦਰਖਤਾਂ ਨੂੰ ਮਿਲ ਜਾਂਦਾ। ਨੰਗੇ ਰਹਿਣ ਨਾਲ ਰੱਬ ਮਿਲਦਾ, ਫਿਰ ਬਾਂਦਰ ਕਿਹੜਾ ਕੱਪੜਾ ਪਾਉਂਦਾ? ਕਹਿੰਦੇ ਉਹਨੂੰ ਰੱਬ ਮਿਲ ਜਾਂਦਾ। ਕਹਿਣ ਤੋਂ ਭਾਵ ਹੈ ਕੋਈ ਕਿਸੇ ਦੀ ਨਕਲ ਕਰਕੇ ਕਵੇ ਕਿ ਮੈਂ ਵੀ ਰਾਜਾ ਸਾਹਿਬ ਵਰਗਾ ਬਣਨਾ, ਉਹ ਨਹੀਂ ਫਿਰ ਬਣ ਸਕਦਾ। ਉਹ ਉਹੀ ਹੁੰਦੇ ਨੇ। ਹਾਂ, ਵੱਖਰੀ ਗੱਲ ਹੈ ਕੋਈ ਉਸ ਅਵਸਥਾ ਨੂੰ ਟੱਚ ਕਰ ਜਾਏ ਤੇ ਬਣ ਜਾਏ, ਨਹੀਂ ਤੇ ਲੱਖਾਂ ਲੋਕ ਜੇ ਨਕਲ ਕਰਨ ਉਹਨਾਂ ਵਰਗੇ ਨਹੀਂ ਹੋ ਸਕਦੇ, ਉਹਦੇ ਵਰਗਾ ਨਹੀਂ ਕੋਈ ਹੋ ਸਕਦਾ। ਉਹ ਕੋਈ ਵਿਰਲਾ ਹੁੰਦਾ। ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਕੋਟਨ ਮੈਂ ਨਾਨਕ ਕਉ ਨਾਰਾਇਣ ਜੈ ਜੀਤ। ਭਾਈ ਕਰੋੜਾਂ ਚੋਂ ਇੱਕ ਹੈ, ਕਰੋੜਾਂ ਚੋਂ ਹਰ ਇੱਕ ਬੰਦਾ ਨਹੀਂ ਰਾਜਾ ਸਾਹਿਬ ਬਣ ਸਕਦਾ, ਕਰੋੜਾਂ ਚੋਂ ਕੋਈ ਇੱਕ ਬਣਦਾ, ਕਰੋੜਾਂ ਚੋਂ। ਇਹ ਨਹੀਂ ਵੀ ਉਹਦੀ ਨਕਲ ਕਰਕੇ ਕੋਈ ਉੱਦਾਂ ਦਾ ਬਣਦਾ।
ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਜਦੋਂ ਉਹ ਉਸ ਅਵਸਥਾ ਵਿੱਚ ਚਲੇ ਜਾਂਦੇ, ਰੱਬ ਨਾਲ ਇੱਕ ਮਿੱਕ ਹੋ ਜਾਂਦੇ, ਉਹਨਾਂ ਦੀ ਪਾਵਰ ਵੱਧ ਜਾਂਦੀ, ਉਹਨਾਂ ਦੀ ਸ਼ਕਤੀ ਵੱਧ ਜਾਂਦੀ, ਉਹ ਬਿਨਾਂ ਅੱਖਾਂ ਤੋਂ ਬਹੁਤ ਦੂਰ ਤੱਕ ਵੇਖ ਸਕਦੇ, ਬਿਨਾਂ ਬੋਲਿਆਂ ਹੀ ਕਿਸੇ ਦਾ ਭਲਾ ਕਰ ਸਕਦੇ ਨੇ। ਸਾਧੂ ਹੱਥਾਂ ਨਾਲ ਚੁੱਕ ਕੇ ਨਹੀਂ ਚੀਜ਼ਾਂ ਲੋਕਾਂ ਨੂੰ ਦਿੰਦਾ, ਉਹ ਤਾਂ ਨਜ਼ਰ ਭਰ ਕੇ ਵੇਖ ਲੈ, ਅੱਖ ਨਾਲ ਹੀ ਬਹੁਤ ਕੁਝ ਦੇ ਜਾਂਦਾ, ਬਿਨਾਂ ਬੋਲਿਆਂ ਹੀ ਬਹੁਤ ਕੁਝ ਦੇ ਜਾਂਦਾ, ਕਿਉਂਕਿ ਭਾਈ ਉਹਦੇ ਅੰਦਰ ਪਾਵਰ ਇੰਨੀ ਆ ਜਾਂਦੀ ਹੈ, ਉਹ ਕਿਸੇ ਚੀਜ਼ ਨੂੰ ਹੱਥ ਲਾ ਦੇ, ਉਹਦੇ ਹੱਥਾਂ ਵਿੱਚ ਬਰਕਤ ਹੁੰਦੀ, ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ। ਜਿਹੜੀ ਜਗ੍ਹਾ ਤੇ ਉਹ ਬੰਦਗੀ ਵਾਲਾ ਬਹਿ ਜਾਏ, ਉਸ ਧਰਤੀ ਉੱਤੇ ਭਗਤੀ ਅਬਜ਼ਰਵ ਕਰ ਜਾਂਦੀ ਉਹ ਰੋਮਾਂ ਨੂੰ, ਔਰ ਵਕਤ ਪਾ ਕੇ ਉਸ ਧਰਤੀ ਉੱਤੇ ਦੁਨੀਆ ਸਜਦੇ ਕਰਨ ਲੱਗ ਪੈਂਦੀ। ਐਵੇਂ ਥੋੜੀ ਲੋਕ ਮੱਥਾ ਟੇਕਦੇ। ਉਹ ਜਗ੍ਹਾ ਉੱਤੇ ਬੰਦਗੀ ਵਾਲੇ ਬਹਿ ਗਏ, ਉਹ ਚੀਜ਼ ਦਾ ਅਸਰ ਉਸ ਧਰਤੀ ਨੇ ਕਬੂਲ ਲਿਆ, ਉਹਨਾਂ ਚੀਜ਼ਾਂ ਦਾ ਅਸਰ ਹੁੰਦਾ ਹੈ, ਪਰ ਉਹ ਕਰੋੜਾਂ ਚੋਂ ਕੋਈ ਵਿਰਲੇ ਇੱਕ ਹੁੰਦੇ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਫਿਰ ਵਡਿਆਈ ਕੀਤੀ ਨਾਮ ਜਪਣ ਵਾਲੇ। ਕਹਿੰਦੇ ਭਾਈ ਉਹ ਬੰਦਗੀ ਵਾਲੇ ਵੇਖੋ, ਜਿਹੜੇ ਕਰੋੜਾਂ ਚੋਂ ਇੱਕ ਹੁੰਦੇ ਨੇ, ਉਹਨਾਂ ਨੂੰ ਸੰਸਾਰ ਦੀ ਕੋਈ ਲੋਕ ਲਾਜ ਨਹੀਂ ਰਹਿੰਦੀ, ਉਹ ਦੁਨੀਆ ਦੀ ਲੋਕ ਲਾਜ ਤਿਆਗ ਦਿੰਦੇ ਨੇ, ਸਿਰਫ ਉਹਨਾਂ ਨੂੰ ਰੱਬ ਦੀ ਲਾਜ ਹੁੰਦੀ। ਤੁਸੀਂ ਵੇਖਿਓ, ਇੱਕ ਨਹੀਂ ਇੱਦਾਂ ਦੇ ਕਈ ਸਾਧੂ ਤੁਹਾਨੂੰ ਮਿਲਣਗੇ। ਆ ਫਿਲੌਰ ਵਾਲੀ ਜਿਹਨੂੰ ਮਈਆ ਜੀ ਕਹਿੰਦੇ ਨਾ, ਮਈਆ ਜੀ, ਇਹ ਵੀ ਬਸਤਰ ਰਹਿਤ ਨਗਰ ਰਹਿੰਦੇ ਸੀ। ਇੱਥੇ ਲਾਗੇ ਤੁਹਾਡੇ ਰੁੜਕੇ ਵਾਲੇ ਬਾਬਾ ਚਿੰਤਾ, ਉਹ ਵੀ ਇੱਦਾਂ ਰਹਿੰਦੇ ਸੀ। ਇਹ ਮੈਂ ਉਹਨਾਂ ਬਜ਼ੁਰਗਾਂ ਤੋਂ ਜਿਹੜੇ ਕੋਲ ਰਹੇ ਉਹਨਾਂ ਕੋਲੋਂ ਸੁਣਿਆ, ਕਹਿੰਦੇ ਜਦੋਂ ਰੁੜਕੇ ਵਾਲਾ ਬਾਬਾ ਚਿੰਤਾ ਕਦੇ ਫਿਲੌਰ ਵੱਲ ਜਾਂਦਾ ਸੀ, ਜੇ ਮਾਈ ਨੂੰ ਦੂਰੋਂ ਪਤਾ ਲੱਗ ਜਾਣਾ ਮਈਆ ਨੂੰ, ਉਹਨੇ ਉਸੇ ਵਕਤ ਲੁਕ ਜਾਣਾ ਤੇ ਉੱਚੀ ਆਵਾਜ਼ 'ਚ ਕਹਿਣਾ, ਕੋਈ ਮਰਦ ਆ ਰਿਹਾ ਹੈ, ਮਰਦ, ਲੁਕ ਜਾਓ ਭਾਈ, ਕੋਈ ਮਰਦ। ਰੱਬ ਦੇ ਪਿਆਰੇ ਉਹਨਾਂ ਨੂੰ ਸਾਧ ਸੰਗਤ ਮਰਦ ਕਿਹਾ ਗੁਰਮਤਿ ਵਿੱਚ। ਕਿਉਂ? ਉਹ ਸਰੀਰਾਂ ਦੀ ਦੁਨੀਆ ਤੋਂ ਉੱਪਰ ਉੱਠ ਗਏ। ਅਸੀਂ ਸਰੀਰਾਂ ਦੀ ਦੁਨੀਆ 'ਚ ਫਸੇ ਹੋਏ ਲੋਕ, ਉਹ ਸਰੀਰਾਂ ਦੀ ਦੁਨੀਆ ਤੋਂ ਉੱਪਰ ਉੱਠ ਜਾਂਦੇ। ਉਹ ਕਹਿੰਦੀ ਸੀ ਕੋਈ ਮਰਦ ਹੈ, ਉਹ ਆ ਰਿਹਾ, ਪਾਸੇ ਲੁਕ ਜਾਓ, ਲੁਕ ਜਾਓ। ਉਹ ਸਾਰਿਆਂ ਦੇ ਸਾਹਮਣੇ ਏਦਾਂ ਮਾਈਆ ਰਹਿੰਦੀ ਸੀ, ਪਰ ਜਦੋਂ ਕਦੇ ਪਤਾ ਲੱਗਣਾ ਨਾ ਬਾਬਾ ਚਿੰਤਾ ਇੱਧਰ ਆਉਂਦਾ, ਫਿਰ ਉਹ ਲੁਕ ਜਾਂਦੀ। ਕਹਿੰਦੀ ਮਰਦ ਆ ਗਿਆ ਕੋਈ ਦੁਨੀਆ। ਉਹਦਾ ਭਾਵ ਸੀ ਰੱਬ ਦੇ ਖੁਦਾ ਦੇ ਮਰਦ। ਭਾਈ ਨੰਦ ਲਾਲ ਸਾਹਿਬ ਹੋਰਾਂ ਇੱਕ ਸ਼ੇਅਰ ਲਿਖਿਆ ਹੈ, ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਸਵਾਲ ਜਵਾਬ ਕੀਤਾ ਹੈ। ਕਹਿੰਦੇ ਨੰਦ ਲਾਲ, ਖੁਦਾ ਦੇ ਮਰਦ ਇਸ ਧਰਤੀ ਤੇ ਕਿਉਂ ਆਉਂਦੇ ਨੇ? ਸਾਨੂੰ ਨਹੀਂ ਕਿਹਾ। ਖੁਦਾ ਦੇ ਮਰਦ ਪਤਾ ਕੌਣ ਨੇ? ਸੰਤ। ਰੱਬ ਦੀ ਨਜ਼ਰ ਵਿੱਚ ਉਹ ਮਰਦ ਹੈ। ਕਹਿੰਦੇ ਖੁਦਾ ਦੇ ਮਰਦ ਭਾਵ ਸੰਤ ਇਸ ਧਰਤੀ ਤੇ ਕਿਉਂ ਆਉਂਦੇ ਨੇ? ਜਦੋਂ ਰੱਬ ਸਾਰਿਆਂ ਵਿੱਚ ਹੀ ਵਸਦਾ, ਫਿਰ ਸੰਤ ਦੀ ਕੀ ਲੋੜ ਹੈ?
ਜਦੋਂ ਰੱਬ ਸਾਰਿਆਂ ਵਿੱਚ ਹੀ ਵਸਦਾ ਹੈ, ਫਿਰ ਸੰਤ ਦੀ ਕੀ ਲੋੜ ਹੈ? ਤੁਹਾਡੇ ਵਿੱਚ ਵੀ ਰੱਬ ਹੈ, ਮੇਰੇ ਵਿੱਚ ਵੀ ਰੱਬ ਹੈ, ਹਰੇਕ ਬੰਦੇ 'ਚ ਰੱਬ ਹੈ। ਆਪੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਕਲ ਬਨਸਪਤ ਮੈਂ ਵੈਸੰਤਰ, ਸਾਰੀਆਂ ਲੱਕੜਾਂ ਵਿੱਚ ਅੱਗ ਹੈ। ਸਗਲ ਦੂਧ ਮੈਂ ਘੀਆ, ਹਰ ਇੱਕ ਦੁੱਧ ਵਿੱਚ ਘਿਓ ਹੈ। ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਹਰ ਬੰਦੇ ਵਿੱਚ ਰੱਬ ਦੀ ਜੋਤ ਹੈ, ਫਿਰ ਸੰਤ ਦੀ ਕੋਈ ਲੋੜ ਹੈ? ਕਹਿੰਦੇ ਨੰਦ ਲਾਲ, ਸੰਤ ਕਿਉਂ ਆਉਂਦੇ ਨੇ, ਖੁਦਾ ਦੇ ਮਰਦ ਕਿਉਂ ਆਉਂਦੇ ਨੇ ਇਸ ਧਰਤੀ ਤੇ, ਜਦੋਂ ਖੁਦਾ ਸਾਰਿਆਂ ਵਿੱਚ? ਨੰਦ ਲਾਲ ਨੇ ਜਵਾਬ ਦਿੱਤਾ ਔਰ ਜਵਾਬ ਬੜਾ ਪਿਆਰਾ। ਪਹਿਲਾਂ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਸਮਰੱਥਾ ਨਹੀਂ ਰੱਖਦਾ, ਪਰ ਜੇ ਤੁਸੀਂ ਮਿਹਰ ਦਾ ਹੱਥ ਸਿਰ ਤੇ ਰੱਖੋ ਫਿਰ ਮੈਂ ਤੁਹਾਨੂੰ ਜਵਾਬ ਜ਼ਰੂਰ। ਕਲਗੀਆਂ ਵਾਲੇ ਨੇ ਮਿਹਰ ਕਰਕੇ ਕਿਹਾ, ਨੰਦ ਲਾਲ ਜਵਾਬ ਦੇ, ਤੇਰਾ ਜਵਾਬ ਦੁਨੀਆ ਦੇ ਲੋਕਾਂ ਦੇ ਕੰਮ ਆਏਗਾ। ਨੰਦ ਲਾਲ ਤੂੰ ਉੱਤਰ ਦੇ, ਤੇਰਾ ਦਿੱਤਾ ਹੋਇਆ ਜਵਾਬ ਲੋਕਾਂ ਦੇ ਕੰਮ ਆਏਗਾ। ਇਸ ਧਰਤੀ ਤੇ ਰੱਬ ਸਾਰਿਆਂ ਵਿੱਚ ਹੈ, ਫਿਰ ਸੰਤ ਦੀ ਕੀ ਲੋੜ ਹੈ ਧਰਤੀ? ਨੰਦ ਲਾਲ ਨੇ ਕਿਹਾ, ਮਹਾਰਾਜ ਤੁਸੀਂ ਤਾਂ ਬਾਣੀ ਚ ਕਿਹਾ। ਪਾਤਸ਼ਾਹ ਕਹਿੰਦੇ ਕੀ ਕਿਹਾ? ਸਾਰੀ ਸੰਗਤ ਵਿੱਚ ਹੁਣ ਨੰਦ ਲਾਲ ਬੋਲਦਾ। ਕਹਿੰਦੇ ਜਦੋਂ ਧਰਤੀ ਦੇ ਵਿੱਚ ਪਾਣੀ ਹੈ, ਧਰਤੀ ਪੱਟੋ ਸੌ ਫੁੱਟ ਦੋ ਸੌ ਫੁੱਟ, ਧਰਤੀ ਦੇ ਥੱਲਿਓਂ ਪਾਣੀ ਆ ਜਾਣਾ। ਕਹਿੰਦੇ ਜਦੋਂ ਧਰਤੀ ਦੇ ਵਿੱਚ ਪਾਣੀ ਹੈ, ਫਿਰ ਰੱਬ ਨੂੰ ਮੀਂਹ ਪਾਉਣ ਦੀ ਕੀ ਲੋੜ ਹੈ? ਜਦੋਂ ਧਰਤੀ ਦੇ ਵਿੱਚ ਪਾਣੀ ਹੈ ਹੀ ਹੈ, ਫਿਰ ਧਰਤੀ ਉੱਤੇ ਰੱਬ ਨੂੰ ਮੀਂਹ ਪਾਉਣ ਦੀ ਕੀ ਲੋੜ ਹੈ? ਧਰਤੀ ਚੋਂ ਪਾਣੀ ਕੱਢ ਕੇ ਫਸਲਾਂ ਸਿੰਜੀਆਂ ਜਾ ਸਕਦੀਆਂ ਨੇ, ਬੂਟੇ ਸਿੰਜੇ ਜਾ ਸਕਦੇ ਨੇ, ਖੇਤ ਨੂੰ ਪਾਣੀ ਲਾਇਆ ਜਾ ਸਕਦਾ ਹੈ, ਪਰ ਸੱਜਣੋ ਧਰਤੀ ਚੋਂ ਪਾਣੀ ਕੱਢ ਕੇ ਪਹਾੜ ਨਹੀਂ ਸਿੰਜੇ ਜਾ ਸਕਦੇ। ਪਹਾੜਾਂ ਤੇ ਹਰੇ ਭਰੇ ਤੁਹਾਨੂੰ ਦਰਖਤ ਦਿਸਣਗੇ। ਇੱਥੋਂ ਤੁਸੀਂ ਚਲੇ ਜਾਓ ਇੱਧਰ ਹੁਸ਼ਿਆਰਪੁਰ ਵੱਲ ਦੇ ਪਾਸੇ ਨੂੰ, ਅਨੰਦਪੁਰ ਸਾਹਿਬ, ਤੁਹਾਨੂੰ ਉੱਚੇ ਪਹਾੜਾਂ ਤੇ ਦਰਖਤ ਹਰੇ ਭਰੇ ਦਿਸਣਗੇ। ਉਹਨਾਂ ਨੂੰ ਪਾਣੀ ਕਿਹਨੇ ਪਾਇਆ? ਧਰਤੀ ਚੋਂ ਪਾਣੀ ਕੱਢ ਕੇ ਦਰਖਤਾਂ ਨੂੰ ਪਾਣੀ ਥੱਲੇ ਪਾਇਆ ਜਾ ਸਕਦਾ, ਧਰਤੀ ਤੇ ਫਸਲਾਂ ਨੂੰ ਪਾਣੀ ਦਿੱਤਾ ਜਾ ਸਕਦਾ। ਕੋਈ ਦਰਖਤ ਲਾਉਣਾ ਹੋਵੇ ਆਪਾਂ ਪਾਣੀ ਪਾਈਦਾ, ਪਰ ਜਿਹੜਾ ਉੱਚੇ ਪਹਾੜਾਂ ਤੇ ਦਰਖਤ ਹਰੇ ਭਰੇ ਨੇ, ਉਹ ਕਿਹਨੇ ਪਾਣੀ ਦਿੱਤਾ? ਕਹਿੰਦੇ ਏਦਾਂ ਹੀ ਰੱਬ ਜੀ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਵੇਂ ਧਰਤੀ ਦੇ ਵਿੱਚ ਪਾਣੀ ਹੈ, ਪਰ ਰੱਬ ਨੂੰ ਮੀਂਹ ਪਾਉਣਾ ਪੈਂਦਾ, ਕਿਉਂਕਿ ਪਹਾੜ ਸਿੰਜਣੇ ਨੇ, ਪਰਬਤਾਂ ਤੇ ਪਾਣੀ ਬਿਨਾਂ ਮੀਂਹ ਤੋਂ ਪਹੁੰਚਦਾ ਨਹੀਂ। ਏਦਾਂ ਇਸ ਧਰਤੀ ਤੇ ਸਾਰਿਆਂ ਵਿੱਚ ਰੱਬ ਹੈ, ਪਰ ਹੰਕਾਰੀ ਬੰਦਿਆਂ ਨੂੰ ਨਿਰੰਕਾਰ ਨਾਲ ਜੋੜਨ ਲਈ ਸੰਤ ਚਾਹੀਦੇ ਨੇ। ਹੰਕਾਰੀ ਬੰਦਿਆਂ ਦਾ ਭਲਾ ਕਰਨ ਲਈ ਸੰਤ ਚਾਹੀਦਾ। ਇਸ ਲਈ ਇਸ ਧਰਤੀ ਤੇ ਰੱਬ ਸੰਤ ਨੂੰ ਘੱਲਦਾ ਕਿ ਜਾ ਭਾਈ ਹੰਕਾਰ ਵਿੱਚ ਵਿਕਾਰਾਂ 'ਚ ਡੁੱਬੇ ਬੰਦਿਆਂ ਦਾ ਭਲਾ ਕਰੋ। ਹੰਕਾਰ ਤੇ ਵਿਕਾਰ ਵਿੱਚ ਡੁੱਬੇ ਬੰਦਿਆਂ ਨੂੰ ਤਾਰਨ ਲਈ ਸੰਤ ਚਾਹੀਦੇ। ਭਾਈ ਨੰਦ ਲਾਲ ਸਾਹਿਬ ਨੇ ਜਵਾਬ ਦਿੱਤਾ, ਪਹਿਲਾਂ ਪੰਕਤੀ ਬਾਣੀ ਚੋਂ ਕਹੀ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਪੰਕਤੀ ਕਿ ਜੈਸੇ ਧਰਤੀ ਉੱਪਰ ਮੇਘੁਲਾ ਵਰਸਤ ਹੈ। ਮੇਘੁਲਾ ਦਾ ਅਰਥ ਮੇਘ ਬੱਦਲ। ਪੜੋ, ਜੈਸੇ ਧਰਤੀ ਉੱਪਰ ਮੇਘੁਲਾ ਵਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਕੀ ਧਰਤੀ 'ਚ ਪਾਣੀ ਨਹੀਂ ਹੈ? ਪਾਣੀ ਤਾਂ ਹੈ, ਫਿਰ ਕਿਉਂ ਮੀਂਹ ਪੈਂਦਾ? ਜੈਸੇ ਧਰਤੀ ਉੱਪਰ ਮੇਘੁਲਾ ਵਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਵਾਸਿਆ, ਬਿਨ ਪਗਾਂ ਵਰਸਤ ਫਿਰਾਹੀ। ਬਿਨਾਂ ਪੈਰਾਂ ਤੋਂ ਪਾਣੀ ਚੜ ਜਾਂਦਾ ਪਹਾੜ ਤੇ, ਭਾਵ ਬੱਦਲ ਬਣ ਕੇ ਰੱਬ ਮੀਂਹ ਪਾ ਦਿੰਦਾ ਪਹਾੜਾਂ ਤੇ, ਉਹ ਵੀ ਹਰੇ ਭਰੇ ਹੋ ਜਾਂਦੇ। ਏਦਾਂ ਰੱਬ ਸਾਰਿਆਂ 'ਚ ਹੈ, ਪਰ ਸੰਤ ਬਣ ਕੇ ਇਸ ਧਰਤੀ ਤੇ ਰੱਬ ਆਉਂਦਾ ਹੈ, ਹੰਕਾਰੀ ਤੇ ਵਿਕਾਰੀ ਬੰਦਿਆਂ ਦਾ ਵੀ ਭਲਾ ਕਰਦਾ। ਜਿਹੜੇ ਹੰਕਾਰ ਤੇ ਵਿਕਾਰ ਵਿੱਚ ਕਰਮਾਂ ਦੇ ਮਾਰੇ, ਉਹਨਾਂ ਦਾ ਭਲਾ ਵੀ ਫਿਰ ਸੰਤ ਕਰ ਦਿੰਦਾ ਆ ਕੇ। ਤਾਂ ਫਿਰ ਭਾਈ ਨੰਦ ਲਾਲ ਸਾਹਿਬ ਨੇ ਬਚਨ, ਜਦੋਂ ਮਹਾਰਾਜ ਨੇ ਸਵਾਲ ਕੀਤਾ, ਕਹਿੰਦੇ ਦੱਸ ਭਾਈ ਨੰਦ ਲਾਲ ਕਿ ਖੁਦਾ ਮਰਦਾਂ ਆਮਦੇ ਅੰਦ, ਇਸ ਧਰਤੀ ਉੱਤੇ ਖੁਦਾ ਦੇ ਮਰਦ ਕਿਉਂ ਆਉਂਦੇ ਨੇ, ਆਮਦੇ ਹਨ? ਫਿਰ ਜਵਾਬ ਦਿੱਤਾ, ਕਹਿੰਦੇ ਕਿ ਵਰ ਗੁੰਮ ਸ਼ੁਦਗਾਂ ਰਹਿਨੁਮਾ ਆਮਦੇ ਅੰਦ। ਹੇ ਗੁਰੂ ਗੋਬਿੰਦ ਸਾਹਿਬ ਮਹਾਰਾਜ, ਜਿਹੜੇ ਲੋਕ ਰਸਤੇ ਤੋਂ ਭਟਕ ਜਾਂਦੇ ਨੇ, ਭਟਕਿਆਂ ਹੋਇਆਂ ਨੂੰ ਰਾਹ ਤੇ ਪਾਉਣ ਵਾਸਤੇ ਸੰਤ ਰੱਬ ਘੱਲ ਦਿੰਦਾ ਹੈ। ਭਟਕਿਆਂ ਹੋਇਆਂ ਨੂੰ ਰੱਬ ਦੇ ਰਸਤੇ ਤੇ ਦੁਬਾਰਾ ਪਾਉਣ ਲਈ ਇਸ ਧਰਤੀ ਤੇ ਸੰਤ ਆਉਂਦੇ ਨੇ। ਮਾਫ ਕਰਿਓ, ਆ ਜਿਹੜਾ ਆਪਣਾ ਇਲਾਕਾ ਨਾ, ਇੱਧਰ ਨੂੰ ਟੱਪ ਜਾਓ ਤੁਸੀਂ, ਨਹਿਰ ਟੱਪ ਜਾਓ ਸਾਰੇ ਪਿੰਡ। ਮੈਂ ਆਪਣੇ ਬਜ਼ੁਰਗਾਂ ਤੋਂ ਪੁੱਛਿਆ, ਕਿੱਥੇ ਲੋਕ ਰੱਬ ਨੂੰ ਮੰਨਦੇ ਸੀ? ਜਿੰਨੇ ਆ ਪਿੰਡ ਤੁਹਾਨੂੰ ਦਿਸਣਗੇ, ਇੱਥੋਂ ਮਝਾਰੇ ਤੋਂ ਲੈ ਕੇ ਹੇੜੀਆਂ ਤੱਕ, ਰੱਬ ਨੂੰ ਮੰਨਣ ਵਾਲਾ ਸੀ ਕੋਈ? ਉਹ ਤਾਂ ਸੰਤਾਂ ਨੇ, ਰਾਜਾ ਸਾਹਿਬ ਨੇ ਪ੍ਰਤੱਖ ਵਿਖਾਇਆ ਜਦੋਂ ਉਦੋਂ ਲੋਕ ਏਦਾਂ ਕਿੱਥੇ ਸੰਤ ਨੂੰ ਕੋਈ ਮੰਨਦਾ ਸੀ? ਲੋਕ ਤਾਂ ਰੱਬ ਨੂੰ ਐਵੇਂ ਜੱਬ ਦੱਸਦੇ ਸੀ, ਟੱਬ ਦੱਸਦੇ ਸੀ। ਉਹ ਤਾਂ ਵੱਢ ਵੱਢ ਕੇ ਕਈਆਂ ਨੇ ਵੇਖ ਲਿਆ, ਨਹੀਂ ਵੀ ਵੱਢਦੇ ਉਸ ਨੂੰ ਛੱਡੋ ਪਰੇ, ਐਵੇਂ ਨੰਗਾ ਤੁਰਿਆ ਫਿਰਦਾ, ਪਤਾ ਨਹੀਂ ਕੌਣ ਹੈ। ਉਹ ਜਦੋਂ ਫਿਰ ਸਾਹਮਣੇ ਪ੍ਰਤੱਖ ਹੋਇਆ ਨਾ, ਵੀ ਕਿਸੇ ਨੇ ਵੇਖਿਆ ਅੰਗ ਪੈਰ ਅਲੱਗ-ਅਲੱਗ ਪਏ ਨੇ, ਦੂਜੇ ਨੇ ਵੇਖਿਆ ਸਵੇਰੇ ਫਿਰ ਰਾਜਾ ਸਾਹਿਬ ਤੁਰੇ ਆਉਂਦੇ। ਉਹ ਤਾਂ ਜਦੋਂ ਵਿਖਾਇਆ ਕੁਝ ਤਾਂ ਲੋਕਾਂ ਨੇ ਹੱਥ ਜੋੜੇ, ਮਾਫ ਕਰਿਓ, ਅੱਜ ਵੀ ਕਰਾਮਾਤ ਤੋਂ ਬਗੈਰ ਨਹੀਂ ਲੋਕ ਮੰਨਦੇ ਵੀ ਰੱਬ ਹੈ। ਜਿਹਨੂੰ ਬਿਨਾਂ ਕੁਛ ਸੇਵਾ ਕੀਤਿਆਂ, ਸਿਮਰਨ ਕੀਤਿਆਂ ਐਵੇਂ ਚੀਜ਼ਾਂ ਮਿਲ ਜਾਣ, ਉਹ ਮੰਨਦਾ ਹੀ ਨਹੀਂ ਰੱਬ ਨੂੰ। ਉਹ ਕਹਿੰਦਾ ਐਵੇਂ ਆਪਾਂ ਤਾਂ ਐਵੇਂ ਹੀ ਹੈ ਜੀ, ਇਹ ਕਿਹੜੀ ਗੱਲ ਹੈ। ਇਹ ਤਾਂ ਜਿਨ੍ਹਾਂ ਨੇ ਮਿਹਨਤਾਂ ਸੇਵਾ ਕਰ ਕਰਕੇ, ਸੁੱਖਣਾ ਸੁੱਖ ਕੇ, ਝਾੜੂ ਦੇ ਦੇ ਕੇ, ਜਿਨ੍ਹਾਂ ਦੇ ਬਾਹਰ ਦੇ ਵੀਜ਼ੇ ਲੱਗੇ, ਉਹ ਬੰਦੇ ਕਿਤੇ ਆ ਕੇ ਮੱਥਾ ਟੇਕਦੇ। ਜਿਨ੍ਹਾਂ ਨੂੰ ਸੁੱਕੀ ਪੁੱਕੀ ਅਮਰੀਕਾ ਮਿਲ ਗਈ, ਉਹ ਕਿੱਥੇ ਆਉਂਦੇ ਨੇ? ਕਹਿਣ ਤੋਂ ਭਾਵ ਇਹ ਹੈ ਭਾਈ, ਬਿਨਾਂ ਕਰਾਮਾਤ ਤੋਂ ਲੋਕ ਅੱਜ ਵੀ ਨਹੀਂ ਮੰਨਦੇ।
ਇਹ ਤਾਂ ਰੱਬ ਕਿਰਪਾ ਕਰੇ ਕਿਸੇ ਨੂੰ ਸੋਝੀ ਸਮਝ ਆ ਜਾਏ। ਤਾਈਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਦੁੱਖ ਦਾਰੂ ਸੁੱਖ ਰੋਗ ਭਇਆ। ਸੁੱਖ ਵਿੱਚ ਕਿਹੜਾ ਰੱਬ ਨੂੰ ਮੰਨਦਾ? ਇਹ ਤਾਂ ਜਦੋਂ ਕੋਈ ਦੁੱਖ ਆਉਂਦਾ ਉਦੋਂ ਦਾਰੂ ਬਣਦਾ, ਫਿਰ ਰੱਬ ਚੇਤੇ ਆਉਂਦਾ। ਸੁੱਖ ਵੇਲੇ ਕੌਣ ਮੰਨਦਾ? ਸੁੱਖਾਂ ਵੇਲੇ ਤਾਂ ਲੋਕ ਭੁੱਲ ਜਾਂਦੇ ਨੇ। ਇਹ ਤਾਂ ਜਦੋਂ ਬੰਦੇ ਦੀ ਵਾਹ ਪੇਸ਼ ਨਹੀਂ ਨਾ ਜਾਂਦੀ, ਉਦੋਂ ਰੱਬ ਚੇਤੇ ਆਉਂਦਾ। ਤਾਈਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਆ ਮਿੱਟੀ ਦਾ ਪੁਤਲਾ ਬੰਦਾ ਵੇਖੋ ਭੱਜਿਆ ਹੀ ਫਿਰਦਾ ਐਵੇਂ ਸਾਰਾ। ਜਦੋਂ ਕੁਝ ਨੂੰ ਮਿਲ ਜਾਂਦਾ ਨਾ, ਗਰਵ ਬੜਾ ਕਰਦਾ, ਕਹਿੰਦਾ ਮੇਰੀ ਜ਼ਮੀਨ ਆ, ਮੇਰਾ ਪੈਸਾ, ਮੈਂ ਆ ਕੋਠੀ ਪਾਈ। ਜਦੋਂ ਕੋਲੋਂ ਕੁਝ ਜਾਂਦਾ ਰੋਂਦਾ ਵੀ ਬਹੁਤ। ਪਰ ਸਾਧ ਸੰਗਤ, ਜਿਹਨੂੰ ਸੋਝੀ ਆ ਜਾਂਦੀ ਹੈ ਉਹ ਕਦੇ ਨਹੀਂ ਕਹਿੰਦਾ ਕਿ ਮੇਰਾ, ਉਹ ਸਭ ਕੁਝ ਲੈ ਕੇ ਕਹੇਗਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੈ ਮੇਰਾ। ਉਹ ਕਦੇ ਨਹੀਂ ਕਹਿੰਦਾ ਮੇਰਾ, ਉਹ ਕਹੇਗਾ waheguru ਸਭ ਕੁਝ ਤੇਰਾ।